ਅੱਜ ਵਰਗਾ ਪਾੜਾ ਨਹੀਂ ਸੀ ਪਿਆ ਪਹਿਲਾਂ ਕਦੇ। ਸਰਕਾਰ ਸਾਡੀ ਆਪਣੀ ਸਰਕਾਰ ਦੇ ਨਵੇਂ ਅੰਕੜੇ ਆਏ ਆ ਪਿਛਲੇ ਦਿਨਾਂ 'ਚ ਕਿ ਹਿੰਦੋਸਤਾਨ ਦੀ 40% ਦੌਲਤ ਸਿਰਫ 15 ਪਰਿਵਾਰਾਂ ਕੋਲ ਆ। ਇੰਨੀ ਡਿਸਪੈਰਿਟੀ ਨਹੀਂ ਸੀ ਸਾਡੀ। ਅੱਗੇ ਵੀ ਸਾਡੇ ਸਰਕਾਰ 'ਚ ਅੰਤਰ ਸੀ, ਸਾਡੇ ਵਿਰੋਧ ਸੀ, ਸਮਾਜ ਹੁੰਦੇ, ਸਮਾਜ 'ਚ ਵਿਰੋਧ ਰਹੇ ਆ, ਹਮੇਸ਼ਾ ਹੁੰਦੇ ਆ। ਸਮਾਜ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਪਰ ਇੰਨੇ ਵਖਰੇਵੇਂ ਤੇ ਇੰਨੇ ਪਾੜੇ ਨਹੀਂ ਸੀ। ਦੂਜੀ ਗੱਲ, ਅੱਜ ਇੱਕ ਨਵੀਂ ਟਰਮ ਵਰਤੀ ਜਾ ਰਹੀ ਆ ਜਿਹਨੂੰ ਅਸੀਂ ਕਹਿੰਦੇ ਆ ਕਰੋਨੀ ਕੈਪਟਲਿਜਮ। ਇਹ ਕਰੋਨੀ ਕੈਪਟਲਿਜਮ ਹੈ ਤਾਂ ਆਰਥਿਕਤਾ ਦੀ ਟਰਮ, ਬਾਜ਼ਾਰ ਦੀ ਟਰਮ ਆ, ਪਰ ਇਹ ਹੈ ਕੀ? ਮੈਂ ਦੇਖ ਰਿਹਾ ਸੀ ਦੀ ਡਿਕਸ਼ਨਰੀ 'ਚ ਇਹਦੇ ਅਰਥ ਕਿ ਜਦੋਂ ਅਫਸਰਸ਼ਾਹੀ ਤੇ ਬਿਜ਼ਨਸ ਘਰਾਣਿਆਂ ਦੀ ਜਿਹੜੀ ਲੀਡਰਸ਼ਿਪ ਉਹ ਇੱਕ ਹੋ ਜੇ। ਹੁੰਦਾ ਇਹ ਆ ਕਿ ਬਿਜ਼ਨਸ ਘਰਾਣਿਆਂ ਦੀ ਆਪਸ ਵਿੱਚ ਖਹਿਬਾਜ਼ੀ ਹੁੰਦੀ ਆ, ਬਿਜ਼ਨਸ ਘਰਾਣਿਆਂ ਦਾ ਮੁਕਾਬਲਾ ਹੁੰਦਾ ਸੀ ਕਦੇ। ਇਹ ਠੀਕ ਆ ਕਿ ਮੁਕਾਬਲੇ ਦੇ ਵਿੱਚ ਵੀ ਕੁਝ ਨਾ ਕੁਝ ਜਿਹੜੇ ਸੀਗੇ ਉਹ ਮੋਨੋਪੋਲਿਸਟ ਹੋ ਜਾਂਦੇ ਸੀਗੇ, ਪਰ ਹੁਣ ਬਿਜ਼ਨਸ ਘਰਾਣਿਆਂ ਨੇ ਤਾਂ ਮੁਕਾਬਲਾ ਕਰਨਾ ਛੱਡ ਦਿੱਤਾ ਇੱਕ ਦੂਜੇ ਨਾਲ, ਭਾਈਵਾਲੀ ਕਰਤੀ ਉਹਨਾਂ ਨੇ, ਕਾਰਪੋਰੇਟ ਬਣਾ ਲਈ। ਇੱਕ ਤੀਜੀ ਧਿਰ ਰਲ ਗਈ ਨਾਲ ਜਿਹੜੀ ਸੀ, ਜਿਹਨੂੰ ਅਸੀਂ ਅਫਸਰਸ਼ਾਹੀ ਕਹਿੰਦੇ ਆ। ਤੇ ਅਫਸਰਸ਼ਾਹੀ ਦੇ ਪਿੱਛੇ ਇੱਕ ਹੋਰ ਧਿਰ ਖੜੀ ਹੁੰਦੀ ਆ ਜਿਹੜੀ ਕਿਸੇ ਖਿੱਤੇ ਦੀ ਸੱਤਾ ਹੁੰਦੀ ਆ, ਜਿਵੇਂ ਅੱਜ ਈਡੀ ਕਰ ਰਹੀ ਆ। ਇਹ ਕਰੋਨੀ ਕੈਪਟਲਿਜਮ ਜਿਹਨੂੰ ਅਸੀਂ ਕਹਿੰਦੇ ਆ ਨਾ, ਇਹ ਉਹ ਕੈਪਟਲਿਜ਼ਮ ਹੁੰਦਾ ਆ ਕਿ ਜਦੋਂ ਦੇਸ਼ ਦੇ ਹੁਕਮਰਾਨ, ਦੇਸ਼ ਦੇ ਅਫਸਰਾਂ ਤੇ ਵੱਡੇ ਬਿਜ਼ਨਸ ਹਾਊਸਸ ਉਹ ਰਲ ਕੇ ਇੱਕ ਕੰਪਰੋਮਾਈਜ਼ ਕਰ ਲੈਂਦੇ ਆ, ਜਿਹਨੂੰ ਕਹਿੰਦੇ ਕਿ ਕਲੋਜ਼ਲੀ ਮਿਊਚੁਅਲੀ ਐਡਵੈਂਚਰਸ ਰਿਲੇਸ਼ਨਸ਼ਿਪ। ਜਿਹੜਾ ਇਸ ਕਿਸਮ ਦਾ ਕਰੋਨੀ ਕੈਪਟਲਿਜ਼ਮ ਆ, ਇਹਦੇ 'ਚ ਖਤਰੇ ਇੰਨੇ ਵਧੇ ਨੇ। ਜਦੋਂ ਕਿਤਾਬ ਆਈ ਸੀ, ਵਿਲੀਅਮ ਕੇ ਟੈਗ ਦੀ ਕਿਤਾਬ ਆਈ ਸੀ 2004 'ਚ, ਜਿਹਦੇ ਤੋਂ ਉਹਨੇ ਕਿਹਾ ਸੀਗਾ ਕਿ ਦੁਨੀਆ ਦਾ 1%, ਦੁਨੀਆ ਦੇ 1% ਲੋਕ 80% ਦੌਲਤ ਦੇ ਉੱਤੇ ਕਾਬਜ਼ ਆ ਤੇ ਦੁਨੀਆ ਦੇ ਹੇਠਲੇ 80% ਕੋਲੇ ਸਿਰਫ 13% ਦੌਲਤ ਆ। ਉਦੋਂ ਬਾਅਦ ਤਾਂ ਲਾਈਨ ਲੱਗੀ ਕਿਤਾਬਾਂ ਦੀ, ਬਹੁਤ ਸਾਰੀਆਂ ਕਿਤਾਬਾਂ ਆਈਆਂ ਜਿਨ੍ਹਾਂ 'ਚ ਇਸ ਕਿਸਮ ਦੇ ਅੰਕੜੇ ਆਏ ਸਾਡੇ ਕੋਲ। ਪੀ ਸਾਈਨਾਥ ਦਾ ਅੰਕੜਾ ਆ, ਪੀ ਸਾਈਨਾਥ ਦਾ 4 ਸਾਲ ਪੁਰਾਣਾ ਅੰਕੜਾ ਸੀ, ਜਿਹਦੇ 'ਚ ਉਹ ਇਹ ਕਹਿ ਰਿਹਾ ਸੀਗਾ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਤੇਜ਼ੀ ਨਾਲ ਅਨਇੰਪਲੋਇਮੈਂਟ ਆਏਗੀ। 2019 ਚ ਕ੍ਰਿਸਟੀਨਾ ਕਾਰਗੇ ਦਿੱਲੀ ਆਪਣੇ ਵਰਲਡ ਕਾਰਪੋਰੇਸ਼ਨ ਦੀ ਜਿਹੜੀ ਇੱਕ ਮੀਟਿੰਗ ਦੇ ਵਿੱਚ ਉਹ ਚੀਨ ਚ ਆਉਂਦੀ ਆ, ਅਮਰੀਕਾ ਦੀ ਰਿਪਰੈਜ਼ੈਂਟੇਟਿਵ ਆ, ਅਮਰੀਕਾ ਨੂੰ ਕਹਿ ਰਹੀ ਆ ਕਿ ਅਮਰੀਕਾ ਤੇ ਚੀਨ ਜਿਹੜੀ ਗੱਲ ਤੇ ਕੱਛਾਂ ਵਜਾ ਰਹੇ ਨੇ, ਖਬਰਦਾਰ ਹੋ ਜਾਓ। 2009 ਚ ਕਹਿ ਰਹੀ ਆ ਉਹ, ਖਬਰਦਾਰ ਹੋ ਜਾਓ, ਬਹੁਤ ਵੱਡੀ ਅਨਇੰਪਲੋਇਮੈਂਟ ਦਾ ਸਾਹਮਣਾ ਕਰਨਾ ਪਏਗਾ ਜਿਹੜੇ ਰਾਹ ਤੁਸੀਂ ਪਏ ਹੋ। ਮੈਂ ਜਿਹਨੂੰ ਇਹ ਕਹਿ ਰਿਹਾ ਕਿ ਇੰਨੀ ਡਿਸਪੈਰਿਟੀ ਸਮਾਜਾਂ 'ਚ ਕਦੇ ਵੀ ਨਹੀਂ ਸੀ। ਦੂਜਾ ਮਸਲਾ ਜਿਹਦੇ ਬਾਰੇ ਸਾਨੂੰ ਬਹੁਤ ਸੁਚੇਤ ਹੋਣ ਦੀ ਲੋੜ ਆ, ਉਹ ਹੈਗਾ ਕਿ ਰਾਸ਼ਟਰਵਾਦ ਦੇ ਨਾਂ ਤੇ ਅੱਜ ਕੀ ਹੋ ਰਿਹਾ।
ਅੱਜ ਸਾਨੂੰ ਇੱਕ ਨਵਾਂ ਸਬਕ ਪੜ੍ਹਾਇਆ ਜਾ ਰਿਹਾ, ਇੱਕ ਦੇਸ਼, ਇੱਕ ਸੰਵਿਧਾਨ, ਇੱਕ ਭਾਸ਼ਾ, ਇੱਥੋਂ ਤੱਕ ਆ ਗਏ ਕਿ ਸਾਰੀ ਪੁਲਿਸ ਦੀ ਯੂਨੀਫਾਰਮ ਵੀ ਇੱਕ ਕਰਨੀ ਹੈ। ਇਹ ਵੀ ਬਿਆਨ ਆਇਆ ਸੀ ਕਿ ਹਿੰਦੋਸਤਾਨ ਦੀ ਸਾਰੀ ਪੁਲਿਸ ਦੀ ਯੂਨੀਫਾਰਮ ਇੱਕ ਚੋਣ। ਇਹ ਏਕਤਾ ਬੜੀ ਚਾਹੀਦੀ ਹੈ ਸਾਨੂੰ। ਇਸ ਏਕਤਾ ਨੇ ਬੜੇ ਮਾਰਿਆ ਮਾਰਦਾ ਸਾਨੂੰ। ਜਿਸ ਕਿਸਮ ਦੀ ਇਹ ਏਕਤਾ ਕਰਨ ਜਾ ਰਹੇ ਆ। 1921 ਚ ਲੈਨਨ ਲਿਖ ਰਿਹਾ ਸੀਗਾ, 1921 ਚ ਲੈਨਨ ਨੇ ਕਿਹਾ ਸੀਗਾ ਕਿ ਜਿਹੜੇ ਤਿੰਨ ਬਾਲਟਿਕ ਸਟੇਟਸ ਆ, ਇਹਨਾਂ ਨੂੰ ਨਾ ਮਿਲਾਓ ਸੋਵੀਅਤ ਵਿੱਚ, ਇਹਨਾਂ ਨੂੰ ਅਲੱਗ ਰਹਿਣ ਦਿਓ, ਇਹਨਾਂ ਦੀ ਸੱਭਿਆਚਾਰਕ ਜਿਹੜੀ ਹੈਗੀ ਹੈ ਨਾ ਆਟੋਨਮੀ ਕਾਇਮ ਰਹਿਣ ਦਿਓ। ਪੂਰਨ ਸਿੰਘ ਨੇ, ਪ੍ਰੋਫੈਸਰ ਪੂਰਨ ਸਿੰਘ ਨੇ ਲੈਨਨ ਨੂੰ ਪੜ੍ਹਿਆ ਸੀ ਜਾਂ ਨਹੀਂ ਪੜ੍ਹਿਆ ਸੀ, ਮੇਰੇ ਕੋਲ ਕੋਈ ਟੋਹ ਨਹੀਂ ਮਿਲਦੀ, ਪਰ 1921 ਚ ਹੀ ਪੂਰਨ ਸਿੰਘ ਕਹਿ ਰਿਹਾ ਸੀ ਕਿ ਇੱਕ ਹੋਣ ਦਾ ਨਾ ਲਾਈਂ ਚਾਅ ਤੂੰ, ਇੱਕ ਹੋਣ ਤੋਂ ਦੁਨੀਆ ਆਪ ਤੰਗ ਹੈ, ਇਹ ਫੁੱਲ ਇਹ ਬਾਗ ਵੰਨ ਵੰਨ ਦੇ। ਇਹ 1921 ਚ ਕਹਿ ਰਿਹਾ ਸੀ ਸਾਡਾ ਹਿੰਦੁਸਤਾਨ ਦਾ ਚਿੰਤਕ। ਔਰ ਅੱਜ ਸਾਡੇ ਹਿੰਦੁਸਤਾਨ ਦੇ ਇੱਕ ਵੱਡੇ ਚਿੰਤਕ ਦੀ ਕਿਤਾਬ ਆਈ ਸੀ ਪਿਛਲੇ ਦਿਨਾਂ 'ਚ, ਵੀਰ ਭਾਰਤ ਤਲਵਾਰ ਦੀ, ਜਿਹਦੇ ਚੋਂ ਰਾਸ਼ਟਰਵਾਦ ਬਾਰੇ ਗੱਲਾਂ ਕਰਦਾ ਕਰਦਾ ਉਹ ਕਹਿ ਰਿਹਾ ਕਿ ਜਿਹੜੀ ਇੰਟੈਗ੍ਰਿਟੀ ਆ, ਇੰਟੈਗ੍ਰੇਸ਼ਨ, ਉਹ ਕਹਿੰਦਾ ਵੀ।